ਸੋ ਪੁਰਖ ਨਿਰੰਜਣ ਆਪ ਸਮਝਾਇਂਦਾ। ਸੋ ਪੁਰਖ ਨਿਰੰਜਣ ਆਪ ਸਮਝਾਇਂਦਾ। ਵਿਸ਼ਨ ਬ੍ਰਹਮਾ ਸ਼ਿਵ ਕਰ ਪਿਆਰ, ਪਾਰ ਬ੍ਰਹਮ ਆਪਣਾ ਨਾਉ ਧਰਾਇਂਦਾ। ਹੰਗ ਵੰਡਣ ਵੰਡੇ ਆਪ ਕਰਤਾਰ। ਲੱਖ ਚੁਰਾਸੀ ਘਾੜਨ ਆਪ ਕਢਾਇਂਦਾ, ਨਿਰਗੁਣ ਸਰਗੁਣ ਲਏ ਉਬਾਰ। ਸੋਹੰਗ ਆਪਣਾ ਅੰਗ ਬਣਾਇਂਦਾ, ਆਦਿ ਪੁਰਖ ਸਾਚੀ ਕਾਰ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਵਿਸ਼ਨ ਬ੍ਰਹਮਾ ਸ਼ਿਵ ਦਿੱਤਾ ਵਰ, ਲੱਖ ਚੁਰਾਸੀ ਭਰ ਭੰਡਾਰ। ਲੱਖ ਚੁਰਾਸੀ ਸੋਹੰਗ ਧਾਰਾ, ਹਰ ਸਾਚਾ ਸੱਚ ਜਣਾਇਂਦਾ। ਪਾਰ ਬ੍ਰਹਮ ਬ੍ਰਹਮ ਕਰੇ ਪਿਆਰਾ, ਏਕਾ ਘਰ ਵੇਖ ਵਖਾਇਂਦਾ। ਪਾਰ ਬ੍ਰਹਮ ਬ੍ਰਹਮ ਮੇਲਾ ਨਾਰੀ ਕੰਤ ਪਧਾਰਾ, ਹਰ ਸਾਚੀ ਸੇਜ ਸੁਹਾਇਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਲੱਖ ਚੁਰਾਸੀ ਖੇਲ ਖਿਲਾਇਂਦਾ। ਲੱਖ ਚੁਰਾਸੀ ਖੇਲ ਖਿਲਾਇਆ, ਪੁਰਖ ਅਬਿਨਾਸ਼ੀ ਭੇਵ ਨ ਰਾਇਆ। ਵਿਸ਼ਨ ਬ੍ਰਹਮਾ ਸ਼ਿਵ ਸੇਵਾ ਲਾਇਆ, ਸੇਵਕ ਸੇਵਾ ਇਕ ਸਮਝਾਇਆ। ਸੋ ਪੁਰਖ ਨਿਰੰਜਣ ਵੇਖ ਵਖਾਇਆ, ਹੰਗ ਬਣ ਬਣ ਦਾਈ ਦਾਇਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਦਿ ਪੁਰਖ ਸਾਚੇ ਹਰ ਸੋਹੰਗ ਆਪਣਾ ਨਾਉ ਪ੍ਰਗਟਾਇਆ। ਸੋਹੰਗ ਸਾਚੀ ਧਾਰ, ਹਰ ਸਾਚੇ ਆਪ ਚਲਾਈਆ। ਪਾਰ ਬ੍ਰਹਮ ਬ੍ਰਹਮ ਉਜਿਆਰ, ਦੂਸਰੇ ਅਵਰ ਨ ਕੋਇ ਵਡਿਆਈਆ। ਕਰੇ ਖੇਲ ਸੱਚੀ ਸਰਕਾਰ, ਸ਼ਾਹ ਪਾਤਸ਼ਾਹ ਸੱਚਾ ਸ਼ਹਿਨਸ਼ਾਹੀਆ। ਏਕਾ ਹੁਕਮ ਇੱਕ ਗੁਫਤਾਰ, ਆਪਣੀ ਆਪ ਸਮਝਾਈਆ। ਜੁਗ ਚੌਕੜੀ ਲਏ ਵਿਚਾਰ, ਜਗਤ ਜੁਗਤ ਆਪਣੇ ਹੱਥ ਰਖਾਈਆ। ਵਿਸ਼ਨ ਬ੍ਰਹਮਾ ਸ਼ਿਵ ਭੁੱਲ ਨ ਜਾਣਾ ਵਿੱਚ ਸੰਸਾਰ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਪ ਆਪਣਾ ਹੁਕਮ ਜਣਾਈਆ। ਸੁਣਿਆ ਹੁਕਮ ਧੁਰ ਫਰਮਾਨ, ਵਿਸ਼ਨ ਬ੍ਰਹਮਾ ਸ਼ਿਵ ਸੀਸ ਨਿਵਾਇਂਦਾ। ਤੂੰ ਸ਼ਾਹ ਪਾਤਸ਼ਾਹ ਸੱਚਾ ਸੁਲਤਾਨ, ਹਉ ਸੇਵਕ ਸੇਵ ਕਮਾਇਂਦਾ। ਤੇਰਾ ਦਰ ਸੱਚਾ ਦਰਬਾਰ, ਹਉ ਬਾਲ ਇਆਣਾ ਬਣਾ ਦਰਬਾਨ। ਦਰ ਦਰਵੇਸ਼ ਸੀਸ ਝੁਕਾਇਂਦਾ, ਤੇਰੀ ਸੇਵਾ ਕਰਾਂ ਵਿੱਚ ਜਹਾਨ, ਭੁੱਲ ਕਦੇ ਨਾ ਜਾਇਂਦਾ। ਕਿਰਪਾ ਕਰ ਏਕਾ ਦੇਣਾ ਵਰ, ਕਵਣ ਵੇਲਾ ਕਵਣ ਵਕਤ ਮੇਲਾ ਕਰੇ ਆਣ। ਨਿਰਗੁਣ ਨਿਰਗੁਣ ਖੇਲ ਖਿਲਾਇਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨਹਾਰਾ ਸਾਚਾ ਵਰ, ਸਾਚੀ ਵੰਡ ਆਪ ਵੰਡਾਇਂਦਾ। ਸਾਚੀ ਵੰਡ ਵੰਡੇ ਭਗਵਾਨ, ਵਿਸ਼ਨ ਬ੍ਰਹਮਾ ਸ਼ਿਵ ਸਮਝਾਇਆ। ਜੇ ਰਜਿਆਂਡੇ ਉਤਭੁਜ ਸੇਤਜ ਖੋਲੇ ਮਾਤ ਦੁਕਾਨ, ਚਾਰੇ ਕੁੰਟਾਂ ਵੇਸ ਵਟਾਇਆ। ਚਾਰੇ ਜੁਗ ਕਰੇ ਪ੍ਰਧਾਨ, ਭਈਆ ਭਈਆ ਮੇਲ ਮਿਲਾਇਆ। ਚਾਰੇ ਹੁਕਮ ਦਏ ਫਰਮਾਨ, ਪਰਾ ਪਸੰਤੀ ਮੱਧਮ ਬੈਖਰੀ ਗਾਇਆ। ਚਾਰੇ ਵੇਦ ਬਣਾਏ ਵਿਧਾਨ, ਵਿਦਤ ਆਪਣੇ ਵਿੱਚ ਟਿਕਾਇਆ। ਨੌ ਨੌ ਵੇਖੇ ਜੀਵ ਜਹਾਨ, ਚਾਰ ਚਾਰ ਆਪਣਾ ਆਸਣ ਲਾਇਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਪਣਾ ਲੇਖਾ ਦੇ ਸਮਝਾਇਆ।
ਹਰ ਲੇਖਾ ਸੱਚ ਸਮਝਾਏਂਦਾ। ਨੌ ਨੌ ਚਾਰ ਖੇਲ ਅਵੱਲਾ, ਜੁਗ ਚੌਕੜੀ ਰੂਪ ਵਟਾਏਂਦਾ। ਸਤਜੁਗ ਤ੍ਰੇਤਾ ਦੁਆਪਰ ਕਲਯੁਗ ਫੜਾਏ ਪੱਲਾ। ਨਿਰਗੁਣ ਸਰਗੁਣ ਖੇਲ ਖਿਲਾਏਂਦਾ, ਦੀਪਕ ਜੋਤੀ ਆਪੇ ਬਲਾ। ਸ਼ਬਦ ਅਨਾਦਿ ਨਾਦ ਵਜਾਏਂਦਾ, ਸੱਚ ਸਿੰਘਾਸਣ ਬੈਠ ਇੱਕ ਇਕੱਲਾ। ਬੋਧ ਅਗਾਧੀ ਆਪ ਸੁਹਾਏਂਦਾ, ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਾਰੇ, ਆਪੇ ਜਾਣੇ ਆਪਣਾ ਬਲਾ। ਬਲਧਾਰੀ ਵੱਡ ਬਲਕਾਰ, ਏਕਾ ਏਕ ਅਖਵਾਏਂਦਾ। ਬੇਐਬ ਖੁਦਾਈ ਪਰਵਰਦਿਗਾਰ, ਮੁਕਾਮੇ ਹੱਕ ਡੇਰਾ ਲਾਏਂਦਾ। ਸੱਚਖੰਡ ਖੋਲੇ ਆਪ ਕਿਵਾੜ, ਆਪਣੀ ਹੱਥੀਂ ਕੁੰਡਾ ਆਪ ਤੁੜਾਏਂਦਾ। ਬ੍ਰਹਮੰਡ ਪਾਵਨ ਹਾਰਾ ਸਾਰ, ਸੂਰਜ ਚੰਨ ਆਪ ਚਮਕਾਏਂਦਾ। ਲੋਆਂ ਪੁਰੀਆਂ ਬੰਨੇ ਧਾਰ, ਗਗਨ ਪਤਾਲਾਂ ਡਗਮਗਾਏਂਦਾ। ਵਿਸ਼ਨ ਬ੍ਰਹਮਾ ਸ਼ਿਵ ਕਰੇ ਪਿਆਰ, ਅਭੁੱਲ ਭੁੱਲ ਕਦੇ ਨਾ ਜਾਏਂਦਾ। ਨੌ ਸੌ ਚੁਰਾਨਵੇਂ ਚੌਕੜੀ ਜੁਗ ਬੀਤਣ ਵਿੱਚ ਸੰਸਾਰ, ਗੁਰ ਪੀਰ ਅਵਤਾਰ ਸੇਵਾ ਆਪ ਲਗਾਏਂਦਾ। ਨਿਰਗੁਣ ਸਰਗੁਣ ਰੂਪ ਧਾਰੇ ਆਏ ਆਪ ਨਿਰੰਕਾਰ, ਪੰਜ ਤਤ ਚੋਲਾ ਆਪ ਹੰਢਾਏਂਦਾ। ਆਪੇ ਮੰਗੇ ਬਣ ਭਿਖਾਰ, ਅੱਗੇ ਆਪਣੀ ਝੋਲੀ ਡਾਹੇਂਦਾ। ਆਪੇ ਦੇਵਨ ਹਾਰ ਦਾਤਾਰ, ਵਸਦੇ ਅਮੋਲਕ ਆਪ ਵਰਤਾਏਂਦਾ। ਆਪੇ ਬਣੇ ਸੱਚਾ ਸਿਕਦਾਰ, ਤਖਤ ਨਿਵਾਸੀ ਸਾਚੇ ਤਖਤ ਸੋਭਾ ਪਾਏਂਦਾ। ਆਪੇ ਦਰ ਦਰਵੇਸ਼ ਬਣੇ ਭਿਖਾਰ, ਆਪੇ ਆਪਣੀ ਅਲਖ ਜਗਾਏਂਦਾ। ਵਿਸ਼ ਬ੍ਰਹਮਾ ਵਿਸ਼ਨ ਸ਼ਿਵ ਰਹਿਣਾ ਖਬਰਦਾਰ, ਹਰ ਸਾਚਾ ਸੱਚ ਜਣਾਏਂਦਾ। ਕਲਯੁਗ ਆਏ ਅੰਤਮ ਵਾਰ, ਨੌ ਨੌ ਚਾਰ ਰਹਿਣ ਨਾ ਪਾਏਂਦਾ। ਗੁਰ ਪੀਰ ਅਵਤਾਰ ਉੱਚੀ ਕੂਕਣ ਕਰਨ ਪੁਕਾਰ, ਪੀਰ ਦਸਤਗੀਰ ਰਾਹ ਤਕਾਏਂਦਾ। ਸਭ ਤੋਂ ਵੱਖਰਾ ਸਭ ਦਾ ਯਾਰ, ਹਰ ਘਟ ਮੇਲ ਮਿਲਾਏਂਦਾ। ਉਲਫਤ ਵਿੱਚ ਨਾ ਆਏ ਕਦੇ ਸੰਸਾਰ, ਗਫਲਤ ਵਿੱਚ ਨੀਂਦ ਵਿਖਾਏਂਦਾ। ਸਾਚਾ ਮਸਲਾ ਕਰੇ ਤਿਆਰ, ਦੂਸਰ ਸੰਗ ਨ ਕੋਇ ਜਣਾਏਂਦਾ। ਆਲਮ ਉਲਮਾ ਆਪ ਕਰੇ ਵਿਚਾਰ, ਆਲਮਗੀਰ ਭੇਵ ਕੋਇ ਨਾ ਪਾਏਂਦਾ। ਕੋਟਨ ਕੋਟ ਪੀਰ ਪੈਗੰਬਰ ਬਣਾਏ, ਤੁਲਬਾ ਵਿੱਚ ਸੰਸਾਰ ਤੁਰ ਫਰਮਾਣਾ ਹੁਕਮ ਸੁਣਾਏਂਦਾ। ਸਾਚੇ ਤਖਤ ਬੈਠ ਸੱਚੀ ਸਰਕਾਰ, ਮੁਖੇ ਆਪਣੇ ਪਰਦਾ ਪਾਏਂਦਾ। ਕਿਆ ਕੋਈ ਕਰੇ ਜੀਵ ਵਿਚਾਰ, ਹਰ ਕਾ ਰੂਪ ਦਿਸ ਨਾ ਆਏਂਦਾ। ਵਿਸ਼ਨ ਬ੍ਰਹਮਾ ਸ਼ਿਵ ਰਹਿਣਾ ਖਬਰਦਾਰ, ਪੁਰਖ ਅਬਿਨਾਸ਼ੀ ਆਪ ਉਠਾਏਂਦਾ। ਪ੍ਰਗਟ ਹੋ ਕੇ ਆਵੇ ਨਰ ਨਿਰੰਕਾਰ, ਸਰਗੁਣ ਲੇਖਾ ਪੂਰ ਕਰਾਏਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ ਹਰ ਕਰ ਸਾਚਾ ਆਪ ਸੁਹਾਏਂਦਾ। ਦਰ ਕਰ ਸਾਚਾ ਹਰ ਸੁਹਾਏਂਦਾ, ਸੋਭਾਵੰਤ ਗਹਿਰ ਗੰਭੀਰ।
ਜੁਗ ਚੌਕੜੀ ਪੰਧ ਮੁਕਾਏਂਦਾ, ਚੋਲਾ ਬਸਤਰ ਪਹਿਰੇ ਨੀਲ। ਕਲਯੁਗ ਅੰਤਮ ਵੇਖ ਵਖਾਏਂਦਾ, ਪਾਰ ਬ੍ਰਹਮ ਬ੍ਰਹਮ ਸ਼ੈਲ ਸ਼ਬੀਲ। ਕੀਲ ਵਿੱਚ ਕਿਸੇ ਨਾ ਆਏਂਦਾ, ਨਾ ਕਦੀ ਮੰਨੇ ਕਿਸੇ ਦੀ ਦਲੀਲ। ਜਗਤ ਵਕੀਲ ਨਾ ਕੋਇ ਬਣਾਏਂਦਾ, ਆਪੇ ਚੋਟੀ ਚੜ੍ਹਿਆ ਇੱਕ ਅਖੀਰ। ਜਗਤ ਫਕੀਰ ਨਾ ਕੋਇ ਮਨਾਏਂਦਾ, ਨਾ ਪੜ੍ਹੇ ਕਿਸੇ ਦੀ ਕੋਈ ਤਕਬੀਰ। ਗਲ ਤਸਬੀਹ ਨਾ ਕੋਇ ਪਾਏਂਦਾ, ਸ਼ਾਹ ਪਾਤਸ਼ਾਹ ਵਡ ਪੀਰਨ ਪੀਰ। ਸਜਦਾ ਸੀਸ ਨਾ ਕਿਸੇ ਝੁਕਾਏਂਦਾ, ਕਰੇ ਖੇਲ ਬਣ ਹਕੀਰ। ਵੁਜੂ ਬਾਂਗ ਨਾ ਕੋਇ ਰਖਾਏਂਦਾ, ਸਜਦਾ ਪਾਵੇ ਨਾ ਕੋਇ ਜੰਜੀਰ। ਆਇਤ ਸ਼ਰਾਇਤ ਪੜਨ ਕਿਤੇ ਨਾ ਜਾਏਂਦਾ, ਨਾ ਕੋਈ ਕਾਬਾ ਵੇਖੇ ਗੁਣੀ ਗਹੀਰ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਲਯੁਗ ਤੇਰੀ ਅੰਤਮ ਵਾਰ, ਕਰੇ ਖੇਲ ਆਪ ਅਖੀਰ। ਹਰ ਮਸਲਾ ਸ਼ਬਦ ਬਣਾਇਆ, ਨੂਰੀ ਸਦਾ ਬਾਂਗ ਆਵਾਜ਼। ਆਪਣੇ ਹੁਜਰੇ ਬਹਿ ਬਹਿ ਗਾਇਆ, ਪੁਰਖ ਅਬਿਨਾਸ਼ੀ ਸ਼ਾਹ ਨਵਾਬ। ਤਾਬ ਕੋਇ ਝੱਲੇ ਨਾ ਰਾਇਆ, ਦੇਵਨ ਹਾਰਾ ਸਰਬ ਅਜਾਬ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸ਼ਾਹ ਨਵਾਬ। ਸ਼ਾਹ ਨਵਾਬ ਸ਼ਾਹ ਸੁਲਤਾਨਾ ਕਰੇ ਮੁਖਾਤਬ, ਮਖਲੂਕ ਆਪ ਜਣਾਈਆ। ਲੇਖਾ ਲਿਖਣ ਆਇਆ ਬਣ ਕੇ ਕਾਤਬ, ਕਲਮਾ ਆਲਮੀ ਨੇ ਆਪਣੇ ਹੱਥ ਰਖਾਈਆ। ਕਾਇਨਾਤ ਪੀਰ ਪੈਗੰਬਰ ਔਲੀਆ ਸ਼ੇਖ, ਅੰਤ ਰਿਹਾ ਨਾ ਕੋਇ ਸਾਬਤ। ਤਕਦੀਰ ਸਭ ਦੇ ਸਿਰ ਤੇ ਆਪ ਭਵਾਈਆ। ਜੋ ਆਇਆ ਵਜਾ ਕੇ ਗਿਆ ਮੇਰਾ ਨਾਉ ਨੌਬਤ, ਉੱਚੀ ਕੂਕ ਕੂਕ ਸੁਣਾਈਆ। ਚੌਦਾਂ ਲੋਕ ਸੁਣਦੇ ਮੇਰੀ ਸੋਭਤ, ਚੌਦਾਂ ਤਬਕ ਰਾਤ ਤਕਾਈਆ। ਕਲਯੁਗ ਅੰਤ ਮੇ ਆਏ ਹੈਬਤ, ਚਾਰੋਂ ਕੁੰਟ ਕੁੰਟ ਦੁਹਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਵਿਸ਼ਨ ਬ੍ਰਹਮਾ ਸ਼ਿਵ ਦਏ ਸੁਣਾਈਆ। ਹਰ ਸੁਣਾਇਆ ਧੁਰ ਫਰਮਾਨਾ, ਲਿਖਣ ਪੜਨ ਵਿੱਚ ਨਾ ਆਇਆ। ਵਿਸ਼ਨ ਬ੍ਰਹਮਾ ਸ਼ਿਵ ਕਰ ਪਰਵਾਨਾ, ਚਰਨ ਕਵਲ ਸੀਸ ਝੁਕਾਇਆ। ਨੌ ਸੌ ਚੁਰਾਨਵੇਂ ਚੌਕੜੀ ਚੋਲਾ ਹੋਏ ਪੁਰਾਣਾ, ਥਿਰ ਕੋਇ ਰਹਿਣ ਨਾ ਪਾਇਆ। ਗੁਰ ਅਵਤਾਰ ਜਾ ਜਾ ਗਾਇਣ ਤੇਰਾ ਗਾਣਾ, ਬੇਅੰਤ ਤੇਰਾ ਨਾਮ ਵਡਿਆਇਆ। ਤੇਰਾ ਭੇਵ ਕਿਸੇ ਨਾ ਪਾਨਾ, ਭੇਵ ਅਭੇਦਾ ਆਪ ਛੁਪਾਇਆ। ਕਲਯੁਗ ਅੰਤਮ ਹੋਵੇ ਆਪ ਮਿਹਰਬਾਨਾ, ਪਾਰ ਬ੍ਰਹਮ ਸੱਚ ਸੱਚੀ ਤੇਰੀ ਸਰਨ ਆਇਆ। ਲੋਕ ਮਾਤ ਜੋਤੀ ਪਹਿਰੇ ਜਾਮਾ, ਜੋਤੀ ਜੋਤ ਨੂਰ ਰੁਸ਼ਨਾਇਆ। ਸ਼ਬਦ ਵਜਾਏ ਸੱਚ ਦਮਾਮਾ, ਕਾਇਨਾਤ ਆਪ ਸੁਣਾਇਆ। ਜਬਰਾਈਲ ਮੀਕਾਈਲ ਅਸਰਾਈਲ ਅਸਰਾਫੀਲ, ਬਣਨ ਤੇਰੇ ਗੁਲਾਮਾ। ਸਾਚੀ ਸੇਵਾ ਇੱਕ ਜਣਾਇਆ, ਸਾਚੀ ਸੇਵਾ ਇੱਕ ਜਣਾਇਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ। ਵਿਸ਼ਨ ਬ੍ਰਹਮਾ ਸ਼ਿਵ ਦਰ ਮੰਗ ਮੰਗਾਇਆ।
ਵਰ ਦੇਣਾ ਹਰਿ ਨਿਰੰਕਾਰਾ, ਹਉ ਬਾਲ ਸੇਵ ਅਣਜਾਣਿਆ। ਜੁਗ ਚੌਕੜੀ ਵਰਤੇ ਤੇਰਾ ਭਾਣਾ, ਗੁਰ ਕੋਈ ਰਹੇ ਨਾ ਸੁਘੜ ਸਿਆਣਾ, ਜਗ ਖੇਲੇ ਖੇਲ ਬੇਮੁਹਾਣਿਆ। ਲੱਖ ਚੁਰਾਸੀ ਤਣਿਆ ਤਾਣਾ, ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ ਏਕਾ ਦੇਣਾ ਸਾਚਾ ਵਰ, ਦਰ ਕਰ ਸਾਚੇ ਵੱਡਾ ਮਾਣਿਆ। ਦੇਵੇ ਵਡਿਆਈ ਮਾਣ ਹਰ ਏਕਾ ਸ਼ਬਦ ਸੁਣਾਇਆ, ਜੁਗ ਚੌਕੜੀ ਬੀਤ ਜਾਇਣ ਹਰ ਕੋਟਨ ਕੋਟ ਰੂਪ ਖਲਾਇਆ। ਕਲਯੁਗ ਅੰਤਮ ਨਿਰਗੁਣ ਜੋਤ ਲਏ ਧਰ, ਪਾਰ ਬ੍ਰਹਮ ਰੂਪ ਵਟਾਇਆ। ਸਤਜੁਗ ਤ੍ਰੇਤਾ ਦੁਆਪਰ ਆਪਣਾ ਖੇਲ ਕੀਤਾ ਵੇਖੇ ਖੜ, ਭੁੱਲ ਕਦੇ ਨਾ ਜਾਇਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਇੱਕ ਗਿਆਨ ਦਏ ਦ੍ਰਿੜਾਇਆ। ਹਰਿ ਸੱਚ ਗਿਆਨ ਦ੍ਰਿੜਾਏਂਦਾ, ਏਕਾ ਅੰਤਰ ਧਿਆਨ, ਕਲਯੁਗ ਅੰਤਮ ਵੇਖ ਵਖਾਏਂਦਾ, ਚਾਰ ਕੁੰਟ ਹੋ ਪ੍ਰਧਾਨ। ਛਤਰੀ ਬ੍ਰਾਹਮਣ ਸ਼ੂਦਰ ਵੈਸ਼ ਵੰਡ ਵੰਡਾਏਂਦਾ, ਚਾਰ ਵਰਨ ਕਰਨ ਪਰਵਾਨ, ਹਰ ਕਾ ਰੂਪ ਦਿਸ ਕਿਸੇ ਨਾ ਆਏਂਦਾ, ਨਵ ਨੌ ਹੋਏ ਅੰਧਾਨ। ਹਰ ਕਾ ਰੂਪ ਦਿਸ ਕਿਸੇ ਨਾ ਆਏਂਦਾ, ਨਵ ਨੌ ਹੋਏ ਅੰਧਾਨ। ਹਰ ਸੱਚ ਗਿਆਨ ਦ੍ਰਿੜਾਏਂਦਾ, ਏਕਾ ਅੰਤਰ ਧਿਆਨ, ਕਲਯੁਗ ਅੰਤਮ ਵੇਖ ਵਖਾਏਂਦਾ, ਚਾਰ ਕੁੰਟ ਹੋ ਪ੍ਰਧਾਨ। ਛਤਰੀ ਬ੍ਰਾਹਮਣ ਸ਼ੂਦਰ ਵੈਸ਼ ਵੰਡ ਵੰਡਾਏਂਦਾ, ਚਾਰ ਵਰਨ ਕਰਨ ਪਰਵਾਨ, ਹਰ ਕਾ ਰੂਪ ਦਿਸ ਕਿਸੇ ਨਾ ਆਏਂਦਾ, ਨਵ ਨੌ ਹੋਏ ਅੰਧਾਨ। ਚਾਰ ਚਾਰ ਨਾ ਕੋਇ ਸਮਾਏਂਦਾ, ਸਾਚਾ ਦਰ ਨਾ ਦਿਸੈ ਕੋਇ ਮਕਾਨ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਕਲਯੁਗ ਅੰਤਮ ਖੇਲ ਕਰੇ ਸ੍ਰੀ ਭਗਵਾਨ। ਕਲਯੁਗ ਵੇਲਾ ਅੰਤਮ ਆਉਣਾ, ਹਰ ਸਾਚਾ ਸੱਚ ਸਮਝਾਏਂਦਾ, ਪੁਰਖ ਅਬਿਨਾਸ਼ੀ ਖੇਲ ਖਿਲਾਉਣਾ, ਨਿਰਗੁਣ ਨੂਰ ਨੂਰ ਆਪ ਉਪਜਾਏਂਦਾ। ਸ਼ਬਦੀ ਸੁਰਤ ਨਾਲ ਰਲਾਉਣਾ, ਸ਼ਬਦ ਸ਼ਬਦੀ ਵੇਖ ਵਖਾਏਂਦਾ, ਮਾਨਸ ਮੰਦਰ ਆਪ ਟਿਕਾਉਣਾ, ਸਾਢੇ ਤਿੰਨ ਹੱਥ ਮੇਲ ਮਿਲਾਏਂਦਾ। ਸੱਸਾ ਸਤਿਗੁਰ ਇੱਕ ਅਖਵਾਉਣਾ, ਸ਼ਾਹ ਪਾਤਸ਼ਾਹ ਆਪਣਾ ਬਲ ਧਰਾਏਂਦਾ, ਬੱਬਾ ਬੋਧ ਅਗਾਧੀ ਸ਼ਬਦ ਸੁਣਾਉਣਾ, ਚਾਰ ਜੁਗ ਭੇਵ ਨਾ ਆਏਂਦਾ। ਲੱਲਾ ਲੇਖਾ ਪਿਛਲਾ ਆਪ ਮਿਟਾਉਣਾ, ਅਗਲਾ ਆਪਣੇ ਹੱਥ ਰਖਾਏਂਦਾ। ਗੱਗਾ ਗੁਰ ਏਕ ਅਖਵਾਉਣਾ, ਦੂਸਰ ਧਾਰ ਨਾ ਕੋਈ ਚਲਾਏਂਦਾ। ਬੱਬਾ ਬਿੰਦ ਏਕ ਉਪਜਾਉਣਾ, ਪੂਤ ਸਪੂਤਾ ਨਾਉ ਧਰਾਏਂਦਾ।
ਦੱਦਾ ਦੁੱਖ ਦਲਿੱਦਰ ਆਪੇ ਲਾਹੁਣਾ, ਆਪਣਾ ਆਪ ਆਪਣੇ ਰੰਗ ਰੰਗਾਇਂਦਾ। ਸੰਭਲ ਆਪਣਾ ਘਰ ਬਣਾਉਣਾ, ਗੋਬਿੰਦ ਗੋਬਿੰਦ ਵਿੱਚ ਸੁਹਾਇਂਦਾ। ਪੁਰਖ ਅਬਿਨਾਸ਼ੀ ਪੇਖ ਵਟਾਉਣਾ, ਜੋਤੀ ਜਲਵਾ ਆਪ ਪ੍ਰਗਟਾਇਂਦਾ। ਚਾਰ ਵਰਨਾ ਖੇਲ ਖਿਲਾਉਣਾ, ਘਟ ਘਟ ਏਕਾ ਰੂਪ ਧਰਾਇਂਦਾ। ਕਲਯੁਗ ਅੰਤਮ ਐੜਾ ਥਰ ਬਣੇ ਆਪਣੀ ਗੋਦ ਬਹਾਉਣਾ, ਆਪ ਆਪਣਾ ਸੰਗ ਨਿਭਾਇਂਦਾ। ਐੜਾ ਅੱਖ ਇੱਕ ਖੁਲਾਉਣਾ, ਐਨਲ ਹੱਕ ਰਾਹ ਤਕਾਇਂਦਾ। ਐੜਾ ਆਸ ਇੱਕ ਪਹੁੰਚਾਉਣਾ, ਪੀਰ ਫਕੀਰ ਧਿਆਨ ਲਗਾਇਂਦਾ। ਐੜਾ ਆਬੇ ਹਯਾਤ ਆਪਣੇ ਹੱਥ ਰਖਾਉਣਾ, ਸਭ ਦੇ ਠੂਠੇ ਆਪ ਰੜਾਇਂਦਾ। ਐੜਾ ਆਬੇ ਹਯਾਤ ਆਪਣੇ ਹੱਥ ਰਖਾਉਣਾ, ਸਭ ਦੇ ਠੂਠੇ ਆਪ ਰੜਾਇਂਦਾ। ਹੋ ਪ੍ਰਤੱਖ ਖੇਲ ਖਿਲਾਉਣਾ, ਹੋ ਪ੍ਰਤੱਖ ਖੇਲ ਖਿਲਾਉਣਾ, ਆਪਣਾ ਪਰਦਾ ਆਪ ਚੁਕਾਇਂਦਾ। ਆਪਣੇ ਵਿੱਚੋਂ ਹੋਏ ਵੱਖ ਗੋਬਿੰਦ ਮੇਲ ਮਿਲਾਉਣਾ, ਦਿਸ ਕਿਸੇ ਨਾ ਆਇਂਦਾ। ਸੰਭਲ ਨਗਰੀ ਭਾਗ ਲਗਾਉਣਾ, ਸਾਢੇ ਤਿੰਨ ਹੱਥ ਗੜ ਸੁਹਾਇਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਰ, ਜਗਤ ਮਸਲਾਹਤ ਕਰਤਾਰ। ਕਿਆ ਕੋਈ ਕਰੇ ਜੀਵ ਵਿਚਾਰ, ਜਗਤ ਜੁਗਤ ਨਾ ਕੋਇ ਜਣਾਇਂਦਾ। ਸਾਚਾ ਮਸਲਾ ਘੜ ਕੇ ਆਇਆ, ਪਾਰ ਬ੍ਰਹਮ ਕਰਤਾਰ। ਨਿਰਗੁਣ ਰੂਪ ਧਰ ਕੇ ਆਇਆ, ਇੱਕ ਇਕੱਲਾ ਏਕੰਕਾਰ। ਸ਼ਬਦ ਘੋੜੇ ਚੜ੍ਹ ਕੇ ਆਇਆ, ਸ਼ਹਿਨਸ਼ਾਹ ਸੱਚਾ ਸਵਾਰ। ਆਪਣੀ ਵਿਦਿਆ ਪੜ੍ਹ ਕੇ ਆਇਆ, ਜਗਤ ਵਿਦਿਆ ਵਸੇ ਬਾਹਰ। ਆਪਣਾ ਖੰਡਾ ਫੜ ਕੇ ਆਇਆ, ਤਿੱਖੀ ਰੱਖੇ ਦੋਵੇਂ ਧਾਰ। ਆਪਣੀ ਜੋਤੀ ਆਪੇ ਸੜ ਕੇ ਆਇਆ, ਆਪੇ ਆਪਣੇ ਦੀਪ ਹੋਏ ਉਜਿਆਰ। ਆਪਣੇ ਅੱਗੇ ਆਪੇ ਖੜ ਕੇ ਆਇਆ, ਆਪੇ ਸ਼ਾਹ ਆਪੇ ਸਿਕਦਾਰ। ਆਪਣੀ ਚਰਨੀ ਆਪਣੀ ਚਰਨੀ ਆਪੇ ਪੜ ਕੇ ਆਇਆ, ਆਪੇ ਨਿਉ ਨਿਉ ਕਰੇ ਨਮਸਕਾਰ। ਆਪਣੇ ਹੁਕਮ ਬ੍ਰਹਮਾ ਵਿਸ਼ਨ ਸ਼ਿਵ ਚਰਨ ਫੜ ਕੇ ਲਿਆਇਆ। ਕਲਯੁਗ ਤੇਰੀ ਅੰਤਮ ਵਾਰ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸੱਚੀ ਸਰਕਾਰ। ਸੱਚ ਸਰਕਾਰ ਸ਼ਾਹ ਸੁਲਤਾਨਾ, ਹਰ ਵੱਡਾ ਵਡ ਵਡਿਆਈਆ। ਕਲਯੁਗ ਅੰਤਮ ਪ੍ਰਗਟਿਆ, nehaklank ਬਲੀ ਬਲਵਾਨਾ। ਪਾਰ ਬ੍ਰਹਮ ਰੂਪ ਵਟਾਈਆ, ਕਰੇ ਖੇਲ ਦੋ ਜਹਾਨਾਂ। ਲੋਆਂ ਪੁਰੀਆਂ ਵੇਖ ਵਖਾਈਆ, ਨਵ ਖੰਡ ਪ੍ਰਿਥਮੀ ਵੇਖੇ ਮਾਰਤਿਆ ਨਾ ਲੱਖ ਚੁਰਾਸੀ ਵੇਖ ਵਖਾਈਆ। ਲੇਖਾ ਜਾਣੇ ਜੰਗਲ ਜੂਹ ਉਜਾੜ, ਪਹਾੜ ਬਿਆਬਾਨਾ, ਸਮੁੰਦਰ ਸਾਗਰ ਫੋਲ ਫੁਲਾਈਆ। ਆਦਿ ਜੁਗਾਦਿ ਬਣਿਆ ਦਾਨਾ, ਦਾਨਾ ਬੀਨਾ ਆਪ ਹੋ ਜਾਈਆ। ਲੇਖਾ ਚੁਕਾਏ ਲੋਕ ਤੀਨਾ, ਚੌਦਾਂ ਹੱਟ ਖੋਲ ਖੁਲਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਦਿ ਬ੍ਰਹਮਾ ਵਿਸ਼ਨ ਸ਼ਿਵ ਪ੍ਰਭ ਦਿੱਤਾ ਵਰ, ਅੰਤ ਆਪਣੇ ਵਿੱਚ ਮਿਲਾਈਆ।
ਅੰਤ ਮਿਲਾਵਾ ਹਰ ਕਰਤਾਰਾ, ਕਰਨੀ ਕਰਤਾ ਆਪ ਕਰਾਇਂਦਾ। ਅੰਤ ਮਿਲਾਵਾ ਹਰ ਕਰਤਾਰਾ, ਕਰਨੀ ਕਰਤਾ ਆਪ ਕਰਾਇਂਦਾ। ਕਲ ਜੁਗ ਅੰਤਮ ਹੋ ਉਜਿਆਰਾ, ਪੁਰਖ ਨਿਆਰਾ ਖੇਲ ਖਿਲਾਇਂਦਾ। ਕਾਗਦ ਕਲਮ ਨ ਲਿਖਣ ਹਾਰਾ, ਜਗਤ ਵਿਦਿਆ ਭੇਵ ਨ ਆਇਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ ਹਰ ਪਿਛਲਾ ਲੇਖਾ ਆਪ ਚੁਕਾਇਂਦਾ। ਪਿਛਲਾ ਲੇਖਾ ਹਰ ਚੁਕਾਉਣਾ ਭੁੱਲ ਰਹੇ ਨਾ ਰਾਇਆ। ਨਿਰਗੁਣ ਸਰਗੁਣ ਮੇਲ ਮਿਲਾਉਣਾ, ਮਿਲਿਆ ਮੇਲ ਵਿਛੜ ਕਦੇ ਨਾ ਜਾਇਆ। ਏਕਾ ਦੋਆਂ ਰੰਗ ਰੰਗਾਉਣਾ, ਦੋ ਦੋ ਆਪਣਾ ਸੰਗ ਰਖਾਇਆ। ਦੋਹਾਂ ਨਿਸ਼ਾਨਾਂ ਦਿਸ ਨਾ ਆਉਣਾ, ਸਿਫਰਾ ਨਾਉ ਧਰਾਇਆ। ਸਿਫਰੇ ਅੱਗੇ ਏਕਾ ਲਾਉਣਾ, ਏਕੰਕਾਰਾ ਆਪਣਾ ਰੂਪ ਵਟਾਇਆ। ਏਕੇ ਅੱਗੇ ਸਾਤਾ ਧਰਾਉਣਾ, ਸਤਿ ਪੁਰਖ ਨਿਰੰਜਣ ਖੇਲ ਖਿਲਾਇਆ। ਸਾਤਾ ਆਪਣੇ ਰੰਗ ਰੰਗਾਉਣਾ, ਏਕਾ ਆਪਣਾ ਬੰਧਨ ਪਾਇਆ। ਸਿਫਰੇ ਸਿਫਰੇ ਮਾਣ ਸਾਚਾ ਦਵਾਉਣਾ, ਦੋਆ ਦੋ ਜਹਾਨਾਂ ਵੇਖ ਵਖਾਇਂਦਾ। ਵੀਹ ਸੌ ਸਤਾਰਾਂ ਪੰਧ ਮੁਕਾਉਣਾ, ਦੋਆ ਸਿਫਰਾ ਏਕਾ ਸਾਤਾ ਆਪਣਾ ਭੇਵ ਚੁਕਾਇਆ। ਹਰ ਦੋਆਂ ਭੇਵ ਖੁਲਾਇਂਦਾ, ਨਿਰਗੁਣ ਸਰਗੁਣ ਧਾਰ। ਹਰ ਦੋਆ ਭੇਵ ਚੁਕਾਇਂਦਾ, ਨਿਰਗੁਣ ਨਿਰਗੁਣ ਪਿਆਰ। ਨਿਰਗੁਣ ਆਪਣਾ ਪਰਦਾ ਲਾਹਿੰਦਾ, ਆਪੇ ਹੋਏ ਖਬਰਦਾਰ। ਪੁਰਖ ਅਕਾਲ ਨਿਰਗੁਣ ਆਪਣਾ ਨਾਉ ਧਰਾਇਂਦਾ, ਨਿਰਗੁਣ ਗੋਬਿੰਦ ਮੀਤ ਮੁਰਾਰ। ਗੋਬਿੰਦ ਨਿਰੰਕਾਰ ਦਿਸ ਕਿਸੇ ਨਾ ਆਇਂਦਾ, ਅੱਗੇ ਸਿਫਰਾ ਕਰੇ ਵਿਚਾਰ। ਸਿਫਰ ਰੂਪ ਹੋ ਸਰਬ ਵਿੱਚ ਸਮਾਇਂਦਾ, ਆਪਣਾ ਅੰਕ ਕਿਸੇ ਨਾ ਦੱਸੇ ਕਦੇ ਵਿਚਾਰ। ਸਿਫਰਾ ਆਪਣਾ ਬਲ ਉਪਜਾਇਂਦਾ, ਇੱਕ ਇੱਕ ਓੰਕਾਰ ਕਰੇ ਆਕਾਰ। ਸਤਿਪੁਰਖ ਨਿਰੰਜਣ ਸਤ ਸਤਵਾਦੀ ਆਪਣਾ ਸੰਗ ਰਖਾਇਂਦਾ। ਆਦਿ ਜੁਗਾਦਿ ਸਾਚੀ ਕਾਰ, ਵੀਹ ਸੌ ਸਤਾਰਾਂ ਬਿਕਰਮੀ ਹਰ ਸਲਾਹਿੰਦਾ। ਨੌ ਸੌ ਚੁਰਾਨਵੇਂ ਚੌਕੜੀ ਜੁਗ ਕਲਯੁਗ ਤੇਰੀ ਅੰਤਮ ਵਾਰ। ਵੀਹ ਸੌ ਸਤਾਰਾਂ ਬਿਕਰਮੀ ਹਰ ਸਲਾਹਿੰਦਾ, ਨੌ ਸੌ ਚੁਰਾਨਵੇਂ ਚੌਕੜੀ ਜੁਗ ਕਲਯੁਗ ਤੇਰੀ ਅੰਤਮ ਵਾਰ। ਤੇਰਾ ਅੰਤਮ ਮਾਸ ਵੇਖ ਵਖਾਇਂਦਾ, ਫਲਗੁਣ ਰੁੱਤ ਖਿੜੀ ਬਹਾਰ। ਪੁਰਖ ਅਬਿਨਾਸ਼ੀ ਆਪਣੀ ਜੋਤ ਧਰਾਇਂਦਾ, ਸਾਚੇ ਤਖਤ ਹੋਏ ਉਜਿਆਰ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਅਗੰਮ ਅਪਾਰ।